ਪਾਸੇ ਮੁੰਡਾ ਕਹਿੰਦੇ ਫਰੀਦਕੋਟੀਆ। ਬਾਈ ਗੁਰਮੀਤ, ਆ ਕੈਮਰੇ ਦੇ ਸਾਹਮਣੇ ਨਹੀਂ ਕਿਸੇ ਨੇ ਆਉਣਾ, ਧਿਆਨ ਰੱਖੋ ਜੀ ਇਸ ਗੱਲ ਦਾ ਵੀ। ਬਹੁਤ ਵੱਡਾ ਧੰਨਵਾਦ ਅਮਨ ਹੋਠੀ ਜੀ, ਉਚੇਚੇ ਤੌਰ ਤੇ ਦਿਲੋਂ ਦੁਆਵਾਂ ਨੇ ਭਰਾ ਦੇ ਲਈ। ਲਓ ਸਾਹਮਣੇ ਮੁਕਾਬਲਾ ਕੁਸ਼ਤੀ ਦਾ, ਰੈਸਲਿੰਗ ਦਾ ਸ਼ੁਰੂ ਹੋਣ ਜਾ ਰਿਹਾ ਹੈ। ਬਾਈ ਇੱਕ ਸਾਈਡ ਤੇ ਯਾਰ ਮੇਰੀ ਬੇਨਤੀ ਆ ਬਾਈ, ਜਾਂ ਤਾਂ ਯਾਰ ਤੁਸੀਂ ਉਰਲੀ ਸਾਈਡ ਆ ਜਾਓ। ਸੁਖਜਿੰਦਰ ਬਾਈ, ਉਹ ਜਿਹੜੇ ਸਾਹਮਣੇ ਖੜੇ ਆ, ਜਾਂ ਦੂਸਰੀ ਸਾਈਡ ਚਲੇ ਜਾਓ। ਕੁਰਸੀਆਂ ਲੱਗੀਆਂ ਨੇ ਤੁਹਾਡੇ ਵਾਸਤੇ, ਉੱਥੇ ਬੈਠੋ ਤੁਸੀਂ।
ਹੈਲੋ। ਕਰ ਦੋ, ਸਟਾਰਟ ਕਰ ਦੋ। ਉਧਰ ਜੱਜ।
ਚਲੋ ਜੀ, ਕਰ ਦਿਓ ਸ਼ੁਰੂ।
ਤੁਹਾਡੇ ਸਾਹਮਣੇ ਜੋ ਕੁਸ਼ਤੀ ਹੋ ਰਹੀ ਹੈ, ਲਾਲ ਦੇ ਵਿੱਚ ਹੈ ਇਸੇ ਪਿੰਡ ਦਾ ਮੁੰਡਾ ਸਲਮਾਨ, ਪਿੰਡ ਗੋਲੇ ਵਾਲੇ ਤੋਂ। ਦੂਜੇ ਪਾਸੇ ਨੀਲੀ ਕਾਸਟਿਊਮ ਦੇ ਵਿੱਚ ਰੋਹਿਤ ਫਰੀਦਕੋਟ। ਇਹ ਫ੍ਰੀ ਸਟਾਈਲ ਦੀ ਕੁਸ਼ਤੀ ਹੈ। ਇਹਦੇ ਵਿੱਚ ਲੱਤਾਂ ਨਾਲ ਕਿਤੇ ਵੀ ਲੱਗ ਸਕਦੇ, ਉੱਤੋਂ ਦਾਅ ਮਾਰ ਸਕਦੇ ਆ।
ਲਓ ਸਾਹਮਣੇ ਕਹਿੰਦੇ ਕੁਸ਼ਤੀ ਮੁਕਾਬਲਾ ਸ਼ੁਰੂ ਹੋ ਗਿਆ। ਇੱਕ ਪਾਸੇ ਕਹਿੰਦੇ ਦਾਅ ਪੇਚ ਮਾਰੇ ਜਾ ਰਹੇ ਨੇ ਔਰ ਦਿਮਾਗ ਕਹਿੰਦੇ ਲਾਏ ਜਾ ਰਹੇ ਨੇ, ਕਿੱਥੋਂ ਰੱਖਣਾ ਹੈ। ਲਓ ਸਲਮਾਨ ਨੇ ਕਹਿੰਦੇ ਮੁੰਡੇ ਨੇ ਟਰਾਈ ਕੀਤੀ ਹੈ। ਬਾਅਦ ਸਲਮਾਨ ਮੁੰਡਾ ਕਹਿੰਦੇ ਗੁੱਜਰਾਂ ਦਾ ਅੱਗੇ ਕੱਢਦਾ। ਲਓ ਸਾਹਮਣੇ ਕਹਿੰਦੇ ਸਲਮਾਨ, ਉਹ ਗੁੱਜਰਾਂ ਵਾਲਾ ਤੇ ਫਰੀਦਕੋਟੀਏ ਨੂੰ ਉਹ ਧੱਕੀ ਫਿਰਦਾ, ਧੱਕੀ ਫਿਰਦਾ। ਬਾਅਦ ਸੋਹਣਿਆ ਔਰ ਇਹ ਮੁੰਡੇ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ।
ਪ੍ਰਾਪਤ ਕੀਤਾ ਬਾਹਰ ਕੱਢ ਕੇ। ਇਹਦੇ ਵਿੱਚ ਜੇ ਥੱਲੇ ਬਿਠਾ ਲੂਗਾ ਤਾਂ 2 ਪੁਆਇੰਟ ਹੋ ਜਾਣਗੇ ਤੇ ਸਟੈਂਡਿੰਗ ਦੇ ਵਿੱਚ ਦਾਅ ਬਾਹਰ ਕੱਢੋ, 1 ਪੁਆਇੰਟ।
ਲਓ ਸਾਹਮਣੇ ਇੱਕ ਪੁਆਇੰਟ ਕਹਿੰਦੇ ਮੁੰਡੇ ਨੇ ਹਾਸਲ ਕੀਤਾ ਹੈ। ਇੱਕ ਪੁਆਇੰਟ ਦੇ ਨਾਲ ਫੇਰ ਕਹਿੰਦੇ ਜੱਦੋਜਹਿਦ ਜਾਰੀ ਹੈ, ਸੰਘਰਸ਼ ਕਹਿੰਦੇ ਜਾਰੀ ਹੈ। ਲਓ ਸਾਹਮਣੇ ਕਹਿੰਦੇ ਮੁਕਾਬਲਾ ਬਹੁਤ ਤਕੜਾ ਚੱਲ ਰਿਹਾ ਹੈ, ਕੁਸ਼ਤੀ ਦੇ ਮੁਕਾਬਲੇ, ਔਰ ਜੱਜ ਸਾਹਿਬਾਨ ਬੈਠੇ ਨੇ ਔਰ ਕੁਝ ਹੀ ਸਮੇਂ ਦੇ ਵਿੱਚ ਫੈਸਲੇ ਹੋ ਜਾਣੇ ਨੇ।
ਕਿਉਂਕਿ ਰੋਹਿਤ ਨੇ 2 ਪੁਆਇੰਟ ਲੈ ਲਏ, ਮਗਰ ਆ ਕੇ ਲੱਕ ਫੜ ਲਿਆ ਉੱਤੇ ਆ ਕੇ, ਤੇ 2 ਪੁਆਇੰਟ ਹੋਰ ਲੈ ਲਏ, ਇਹਨੂੰ ਡੇਂਜਰ ਪੋਜੀਸ਼ਨ ਲੈ ਗਿਆ, ਖਤਰੇ ਵਾਲੀ ਪੋਜੀਸ਼ਨ ਦੇ ਵਿੱਚ। 6 ਪੁਆਇੰਟ, 8 ਪੁਆਇੰਟ।
ਠੀਕ ਹੈ ਬਰਾੜ ਸਾਹਿਬ।
ਨੈਕਸਟ ਬੋਲਦਾ ਜੀ ਨਾਮ।
ਬਾਗੜੀ ਹੈ, ਗੁੱਜਰ ਨਹੀਂ।
ਹੁਣ ਤੱਕ ਜੋ ਸਕੋਰ ਹੈਗਾ, 3 ਲਾਲ ਦੇ ਹੈ, 10 ਨੀਲੇ ਦੇ ਹੈ।
ਤਿੰਨ ਲਾਲ ਦੇ ਤੇ ਦੂਜੇ ਨੀਲੇ। ਕਿੰਨੇ ਗਿਆ?
ਲਓ ਸਾਹਮਣੇ ਕਹਿੰਦੇ ਮੁਕਾਬਲਾ ਬਹੁਤ ਤਕੜਾ ਚੱਲ ਰਿਹਾ ਮੇਰੇ ਦਰਸ਼ਕ ਵੀਰੋ। ਔਰ ਚੱਲਦਾ ਹੋਇਆ ਮੁਕਾਬਲਾ, ਇੱਕ ਪਾਸੇ ਮੁੰਡਾ ਕਹਿੰਦੇ ਫਰੀਦਕੋਟੀਆ ਹੈ, ਇੱਕ ਪਾਸੇ ਕਹਿੰਦੇ ਸਲਮਾਨ ਹੈ। ਔਰ ਗੁੱਜਰਾਂ ਦਾ ਮੁੰਡਾ ਕਹਿੰਦੇ ਗੋਲੇ ਵਾਲੀਆ, ਮੁੰਡੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਹਾਂਜੀ, ਲਓ ਸਾਹਮਣੇ ਕਹਿੰਦੇ ਮਿਹਨਤਾਂ ਦਾ ਮੁੱਲ ਅੱਜ ਕਹਿੰਦੇ ਖੇਡ ਦੇ ਮੈਦਾਨ ਅੰਦਰ ਅੱਡੀ ਚੋਟੀ ਦਾ ਜ਼ੋਰ, ਪਰ ਲਓ ਸਾਹਮਣੇ ਮੁੰਡਾ ਕਹਿੰਦੇ ਆਓ ਫਰੀਦਕੋਟੀ ਨੇ ਕਹਿੰਦੇ ਟਰਾਈ ਕੀਤੀ ਹੈ। ਔਰ ਦੂਸਰੇ ਬੰਨੇ ਮੈਂ ਦੇਖਦਾ
ਮੈਟ ਦਾ ਐਕਸਪੀਰੀਅੰਸ ਜ਼ਿਆਦਾ ਹੈ ਨੀਲੇ ਵਾਲੇ ਨੂੰ।
ਲਓ ਸਾਹਮਣੇ ਕਹਿੰਦੇ ਕੁਝ ਸਮੇਂ ਦੀ ਰੈਸਟ ਹੈ। ਨੈਕਸਟ ਪਹਿਲਵਾਨ ਆਪਾਂ ਜ਼ਰੂਰ ਬੋਲ ਦੇਈਏ ਜੀ। ਸਾਡੇ ਫਰੀਦਕੋਟ ਤੋਂ ਜੱਜ ਸਾਹਿਬਾਨ, ਵੱਡੀਆਂ ਜ਼ਿੰਮੇਵਾਰੀਆਂ ਨੇ। ਬਹੁਤ ਸੋਹਣੇ ਮੈਚ ਔਰ ਐਨ ਦਿਮਾਗ ਦੇ ਨਾਲ ਕੁਸ਼ਤੀ ਰੈਸਲਿੰਗ ਮੁਕਾਬਲੇ, ਐਨ ਬੜਾ ਚੋਟੀ ਦਾ ਮੁਕਾਬਲਾ ਹੈ ਕਿ ਮੌਕਾ ਆ ਗਿਆ ਖਿਡਾਰੀਆ ਅੱਜ ਤੇਰਾ, ਕਰ ਹੌਸਲਾ ਆ ਫਿਰ ਮੈਦਾਨ ਅੰਦਰ, ਕਿ ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਣਗੇ ਖੇਡ ਦੇ ਮੈਦਾਨ ਅੰਦਰ। ਅੱਜ ਕਹਿੰਦੇ ਸਰੀਰ ਪਰਖੇ ਜਾਣੇ ਨੇ, ਅੱਜ ਕਹਿੰਦੇ ਮਿਹਨਤਾਂ ਪਰਖੀਆਂ ਜਾਣੀਆਂ ਨੇ। ਲਓ ਕਹਿੰਦੇ ਗੋਲੇ ਵਾਲੇ ਦਾ ਮਹੰਤ ਸ਼ੇਰ ਸਿੰਘ ਔਰ ਬਹੁਤ ਤਕੜਾ ਯਾਦਗਿਰੀ ਕਹਿੰਦੇ ਰੈਸਲਿੰਗ ਮੁਕਾਬਲਾ, ਕੁਸ਼ਤੀ ਮੁਕਾਬਲੇ ਚੱਲ ਰਹੇ ਨੇ। ਔਰ ਵੱਡਾ ਧੰਨਵਾਦ ਬਾਈ ਹਰਜੀਤ ਹੋਣੀ, ਰਾਜਾ ਕਾਬਲ ਵਾਲਾ, ਉਚੇਚੇ ਤੌਰ ਤੇ ਭਰਾ ਪੁੱਜੇ ਸੀ, ਦਿਲੋਂ ਧੰਨਵਾਦ। ਲਓ ਸਾਹਮਣੇ ਇਧਰਲੇ ਬੰਨੇ ਆਓ ਫਰੀਦਕੋਟ ਵਾਲੀਆ, ਕਦੇ ਉੱਤੇ ਹੁੰਦਾ ਕਦੇ ਥੱਲੇ ਹੁੰਦਾ, ਔਰ ਜ਼ੋਰ ਤੇ ਜਵਾਨੀ ਦੀਆਂ ਗੱਲਾਂ, ਔਰ ਇਹ ਜਵਾਨੀ ਦਾ ਜੋਸ਼ ਹੈ। ਔਰ ਆਹ ਮੁਕਾਬਲੇ ਦੇ ਵਿੱਚ
ਨੀਲੇ ਜਿੱਤ।
ਫਰੀਦਕੋਟੀਆ ਮੁੰਡੇ ਨੇ ਬਾਜੀ ਮਾਰ ਲਈ। ਤਾੜੀ ਮਾਰ ਦਿਓ ਮੁੰਡੇ ਦੇ ਲਈ, ਕਿਉਂਕਿ ਹਜੇ ਤਾਂ ਟੇਲਰ ਹੈ, ਬਹੁਤ ਕੁਝ ਹੋਣਾ ਬਾਕੀ ਹੈ, ਹਜੇ ਸ਼ੁਰੂਆਤਾਂ ਨੇ, ਹਜੇ ਬਹੁਤ ਤਕੜੇ ਮੈਚ ਹੋਣੇ ਬਾਕੀ ਹੈ। ਨੈਕਸਟ ਬੋਲ ਦੋ ਜੀ ਜਲਦੀ ਦੇ ਨੇ ਭਰਾ ਬਣ ਕੇ।
ਆਪਾਂ ਬਾਈ ਨੈਕਸਟ ਬੋਲ ਦਈਏ ਜੀ, ਜੱਜ ਸਾਹਿਬਾਨ ਨੈਕਸਟ ਬੋਲ ਦਿਓ ਜੀ, ਜਿਹੜੇ ਨੈਕਸਟ ਪਲੇਅਰ ਆ। ਤਾਰੀ ਕਰੋ ਇਸ਼ਾਰਾ, ਨੈਕਸਟ ਬੋਲੋ, ਨਾਮ ਬੋਲੋ ਜੀ।
ਆਰੀਅਨ ਗੁਰੂ ਹਰਸਹਾਏ, ਸੱਚਦੀਪ ਫਰੀਦਕੋਟ।
ਆਰੀਅਨ ਗੁਰੂ ਹਰਸਹਾਏ ਤੇ ਨਾਲ ਕਿਹੜਾ ਜੀ?
ਸੱਚਦੀਪ।
ਸੱਚਦੀਪ।
ਫਰੀਦਕੋਟ, ਜਲਦੀ ਆਓ।
ਆਰੀਅਨ ਗੁਰੂ ਹਰਸਹਾਏ, ਸੱਚਦੀਪ ਫਰੀਦਕੋਟੀਆ, ਆ ਜਾਓ ਜੀ। ਆਓ ਮੁੰਡੇ ਦੀ ਕਹਿੰਦੇ ਸੋਹਣਾ ਸਰੀਰ ਆ ਤੇ ਭੁੱਖ ਲਹਿੰਦੀ ਆ ਸਰੀਰ ਦੇਖ ਕੇ। ਸਰਦਾਰ ਬਲਜੀਤ ਸਿੰਘ ਜੀ ਢਿੱਲੋਂ ਸਾਹਿਬ ਉਚੇਚੇ ਤੌਰ ਤੇ ਪੁੱਜੇ ਆ, ਦਿਲੋਂ ਦੁਆਵਾਂ ਨੇ, ਦਿਲੋਂ ਧੰਨਵਾਦ ਹੈ ਭਰਾਵਾਂ ਦਾ। ਬਲਜੀਤ ਸਿੰਘ ਜੀ ਢਿੱਲੋਂ ਸਾਹਿਬ ਸੁਪੁੱਤਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠੇ ਆ, ਵੱਡੇ ਸਹਿਯੋਗ ਮਾਂ ਖੇਡ ਕਬੱਡੀ ਦੇ ਲਈ ਵੀ ਔਰ ਆਹ ਗੇਮ ਦੇ ਲਈ ਵੀ ਵੱਡੇ ਸਹਿਯੋਗ ਹੈ ਸਾਰੇ ਭਰਾਵਾਂ ਦੇ। ਦਿਲੋਂ ਧੰਨਵਾਦ ਹੈ, ਦਿਲੋਂ ਦੁਆਵਾਂ। ਆਪਾਂ ਸ਼ੁਰੂ ਕਰੀਏ ਜੀ ਮੈਚ।
ਜਲਦੀ ਆਓ, ਜਲਦੀ ਸੱਚਦੀਪ, ਜਲਦੀ ਭੱਜ ਕੇ ਆਓ। ਇਸ ਤੋਂ ਬਾਅਦ ਫਤਿਹਵੀਰ ਬਰਨਾਲਾ, ਗੁਰਵਿੰਦਰ ਫਰੀਦਕੋਟ, ਸਿਧਾਂਤ ਫਿਰੋਜ਼ਪੁਰ, ਸੂਰਯ ਰਾਜਸਥਾਨ, ਹਰਜਸ਼ਨ ਫਰੀਦਕੋਟ ਤੇ ਰੋਹਿਤ ਫਰੀਦਕੋਟ ਤਿਆਰ ਹੈ।
ਹੁਣ ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲੇ ਆ, ਲੇਟ ਨਹੀਂ ਹੋਣਾ, ਸਾਹਮਣੇ ਹੀ ਬੈਠੇ ਆ, ਕੋਈ ਦੂਰ ਨਹੀਂ ਬੈਠੇ ਤੁਸੀਂ, ਇਹ ਨੋਟ ਕਰ ਲਓ। ਇੰਤਜ਼ਾਰ ਨਹੀਂ ਕਰਾਂਗੇ ਕਿਉਂਕਿ ਅਸੀਂ ਪਾਵਰ ਲਿਫਟਿੰਗ ਮੁਕਾਬਲੇ ਵੀ ਕਰਾਉਣੇ ਆ। ਮੇਰੀ ਬੇਨਤੀ ਹੈ ਵੀ ਦਰਸ਼ਕ ਵੀਰਾਂ ਨੂੰ ਕੁਰਸੀਆਂ ਤੇ ਜ਼ਰੂਰ ਬਿਰਾਜਮਾਨ ਹੋ ਜਾਇਆ ਕਰੋ ਜਦੋਂ ਤੁਸੀਂ ਆਉਣੇ ਹੋ ਨਾ। ਇੱਕ ਬਾਈ ਹਰਦੀਪ ਗੱਬੀ, ਆ ਜਿਹੜੀਆਂ ਕੁਰਸੀਆਂ ਪਈਆਂ ਆਪਾਂ ਇੱਧਰ ਜ਼ਰੂਰ ਕਰ ਦਾਂਗੇ ਇੱਕ ਵਾਰੀ। ਮੇਰੀ ਬੇਨਤੀ ਹੈ ਜਿਨ੍ਹਾਂ ਸੇਵਾਦਾਰਾਂ ਦੀ ਡਿਊਟੀ ਆ। ਆਪਾਂ ਗਰਾਊਂਡ ਨਹੀਂ ਖਾਲੀ ਰੱਖਣਾ ਜੀ, ਪਲੇਅਰ ਸਾਰੇ ਸੁਣ ਲਓ ਧਿਆਨ ਮੰਨ ਕੇ, ਗਰਾਊਂਡ ਖਾਲੀ ਨਹੀਂ ਹੋਣਾ ਚਾਹੀਦਾ। ਹਰਗੋਬਿੰਦ ਜੀ, ਗਰਾਊਂਡ ਖਾਲੀ ਨਹੀਂ ਹੋਣਾ ਚਾਹੀਦਾ, ਖਿਆਲ ਰੱਖੋ ਜੀ।
ਹਾਂਜੀ, ਹਾਂਜੀ, ਓਕੇ ਬਾਈ। ਹਾਂਜੀ, ਸ਼ੁਰੂ ਕਰਾਓ। ਇਸ ਤੋਂ ਬਾਅਦ ਫਤਿਹਵੀਰ ਬਰਨਾਲਾ ਤੇ ਗੁਰਵਿੰਦਰ ਜਲਦੀ ਆ ਜਾਓ ਨੇੜੇ।
ਬਈ ਸਾਰੇ ਪਹਿਲਵਾਨ ਜਿਹੜੇ ਕੁਸ਼ਤੀ ਲੜ ਰਹੇ ਆ ਇੱਥੇ, ਉਹਨਾਂ ਨੂੰ ਇੱਕ ਮੈਂ ਰੂਲ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ। ਅੱਜ ਦਾ ਜੋ ਦੰਗਲ ਹੋ ਰਿਹਾ, ਸਾਰੇ ਪਹਿਲਵਾਨ ਧਿਆਨ ਨਾਲ ਸੁਣ ਲਓ। ਇਹ ਆਪਾਂ ਦੰਗਲ ਕਰਾ ਰਹੇ ਹਾਂ, ਇਹ ਚੈਂਪੀਅਨਸ਼ਿਪ ਨਹੀਂ ਹੋ ਰਹੀ, ਇਹ ਦੰਗਲ ਹੈ। ਇਹਦੇ ਵਿੱਚ ਆਪਾਂ ਨਿਯਮ ਥੋੜ੍ਹੇ ਉਸ ਤਰ੍ਹਾਂ ਰੱਖਣੇ ਆ, ਲੋਕਾਂ ਨੂੰ ਸਮਝ ਆਉਣ। ਇੱਥੇ ਕਿਸੇ ਨੂੰ ਵੀ ਥੱਲੇ ਨਹੀਂ ਬਿਠਾਉਣਾ ਗਰਾਊਂਡ ਦੇ ਵਿੱਚ। ਜੇ ਕੋਈ ਪਿੱਛੇ ਭੱਜੂਗਾ, ਪੈਸਿਵ ਹੋਊਗਾ, ਪਰ ਥੱਲੇ ਨਹੀਂ ਬਿਠਾਉਣਾ, ਪੈਣ ਨਹੀਂ ਦੇਣਾ। 2 ਮਿੰਟ ਕੁਸ਼ਤੀ ਉਵੇਂ ਚੱਲੂਗੀ। ਜੇ 2 ਮਿੰਟ ਤੱਕ ਪੁਆਇੰਟ ਨਹੀਂ ਬਣਦਾ, ਫਿਰ ਜਿਹੜਾ ਜ਼ਿਆਦਾ ਪੈਸਿਵ ਹੋਊਗਾ, ਉਹਨੂੰ ਪੈਨਲਟੀ ਮਿਲੂਗੀ। ਲਾਸਟ 1 ਮਿੰਟ 'ਚ ਉਹਨੂੰ ਦਾਅ ਮਾਰ ਕੇ ਪੁਆਇੰਟ ਲੈਣਾ ਪਊਗਾ। ਜੇ ਨਹੀਂ ਪੁਆਇੰਟ ਲਊਗਾ ਤਾਂ ਦੂਜੇ ਨੂੰ ਪੁਆਇੰਟ ਮਿਲ ਜਾਊਗਾ। ਬਾਕੀ ਥੱਲੇ ਨਹੀਂ ਬਿਠਾਉਣਾ ਕਿਸੇ ਨੂੰ ਵੀ।
ਇਹ ਸਾਰੇ ਧਿਆਨ ਨਾਲ ਸੁਣ ਲਓ।
ਬਹੁਤ ਸੋਹਣੇ ਰੂਲ ਹਰਗੋਬਿੰਦ ਫਰੀਦਕੋਟ ਸਾਡੇ ਜੱਜ ਸਾਹਿਬਾਨ ਨੇ, ਕਿਉਂਕਿ ਇਹਨਾਂ ਨੇ ਭਲਵਾਨੀ ਕੀਤੀ ਹੈ, ਇਹਨਾਂ ਨੂੰ ਦਾਅ ਪੇਚਾਂ ਦਾ ਪਤਾ ਹੈ। ਇਹਨਾਂ ਨੇ ਭਲਵਾਨੀ ਕੀਤੀ ਹੈ, ਦਾਅ ਪੇਚਾਂ ਦਾ ਪਤਾ ਇਹਨਾਂ ਨੂੰ। ਸਾਡੇ ਇੰਦਰਜੀਤ ਸਿੰਘ ਜੀ ਗੱਬੀ ਸਾਹਿਬ ਆਸਟ੍ਰੇਲੀਆ ਤੋਂ ਉਚੇਚੇ ਤੌਰ ਤੇ ਪੁੱਜੇ ਹੈ। ਇੰਦਰਜੀਤ ਸਿੰਘ ਜੀ ਗੱਬੀ, ਬਹੁਤ ਵੱਡੇ ਸਹਿਯੋਗ ਅੱਜ ਦੇ ਇਸ ਟੂਰਨਾਮੈਂਟ ਦੇ ਲਈ, ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਇੱਕ ਪਾਸੇ ਕਹਿੰਦੇ ਫਰੀਦਕੋਟੀਆ ਤੇ ਸਾਹਮਣੇ ਕਹਿੰਦੇ ਗੁਰੂ ਹਰਸਈਆ। ਬਹੁਤ ਤਕੜੇ ਕਹਿੰਦੇ ਦੰਗਲ ਜਿਹਦੇ ਜਿਹੜੇ ਮੈਚ ਕੁਸ਼ਤੀ ਦੇ ਮੁਕਾਬਲੇ ਚੱਲ ਰਹੇ ਨੇ। ਬਹੁਤ ਸੋਹਣੇ ਹੈ। ਲਓ ਸਾਹਮਣੇ ਇੱਕ ਵਾਰ ਫੇਰ ਮੁਕਾਬਲਾ ਕਹਿੰਦੇ ਸ਼ੁਰੂ ਕੀਤਾ ਜਾ ਰਿਹਾ ਖੇਡ ਦੇ ਮੈਦਾਨ ਅੰਦਰ। ਗੁਰੂ ਹਰਸਈਆ ਕਹਿੰਦੇ ਬੜੀ ਦੂਰ ਤੋਂ ਚੱਲ ਕੇ ਆਇਆ। ਨੈਕਸਟ ਜਿਹੜੇ ਉਹ ਵੀ ਤਿਆਰ ਬਰ ਤਿਆਰ ਰਹਿਣਗੇ। ਲਓ ਸਾਹਮਣੇ ਕਹਿੰਦੇ ਗਰਮੋ ਗਰਮੀ ਮੈਚ ਦੇ ਵਿੱਚ ਪੂਰੀ ਆਏ। ਇੱਕ ਪਾਸੇ ਕਹਿੰਦੇ ਫਰੀਦਕੋਟੀਆ ਤੇ ਇੱਕ ਪਾਸੇ ਕਹਿੰਦੇ ਗੁਰੂ ਹਰਸਈਆ। ਐਨ ਕਰਦੇ ਹੋਏ ਤਿਆਰੀ, ਐਨ ਮੁੰਡੇ ਨੇ ਕਹਿੰਦੇ ਮੁਕਾਬਲਾ ਔਰ ਚੋਟੀ ਦਾ ਕਰਾ ਦਿੱਤਾ ਹੈ। ਲਓ ਸਾਹਮਣੇ ਕਹਿੰਦੇ ਦਾਅ ਪੇਚਾਂ ਦੀ ਪਟਾਰੀ, ਮੁੰਡੇ ਨੇ ਕਹਿੰਦੇ ਦਿਮਾਗ ਦੇ ਨਾਲ ਐਨ ਕਹਿੰਦੇ ਵਧੀਆ ਤਿਆਰੀ ਕੀਤੀ ਹੈ। ਲਓ ਸਾਹਮਣੇ ਬੜਾ ਤਕੜਾ ਮੁਕਾਬਲਾ, ਉਧਰਲੇ ਬੰਨੇ ਵੱਡੀਆਂ ਜਾਣਕਾਰੀਆਂ ਨੇ। ਹਰਗੋਬਿੰਦ, ਇਹ ਭਰਾ ਸਾਡਾ ਕਹਿੰਦੇ 2000 ਦੇ ਵਿੱਚ ਸਿਡਨੀ ਦੇ ਵਿੱਚ ਖੇਡ ਕੇ ਆਇਆ ਸੀ ਤੇ ਬਹੁਤ ਵੱਡੀ ਜਿਹੜੀ ਕਹਿੰਦੇ ਪ੍ਰਾਪਤੀ ਕੀਤੀ ਸੀ।
ਲਓ ਜੀ, ਬਾਈ ਫਾਲ ਕੁਸ਼ਤੀ ਹੋ ਗਈ। ਦੋਨੇ ਮੋਢੇ ਲਾ ਕੇ ਚਿੱਤ ਕਰਕੇ ਜੇਤੂ ਰਿਹਾ ਗੁਰੂ ਹਰਸਹਾਏ ਦਾ ਪਹਿਲਵਾਨ। ਕੀ ਨਾਂ ਦਾ? ਆਰੀਅਨ ਗੁਰੂ ਹਰਸਹਾਏ ਨੇ ਇਹ ਪਹਿਲੀ ਕੁਸ਼ਤੀ ਜਿੱਤ ਲਈ ਹੈ 60 ਕਿਲੋ weight ਦੀ। ਅਗਲੀ ਕੁਸ਼ਤੀ ਹੈ ਫਤਿਹਵੀਰ।